ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਧਲੋ ਜੀ ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ ਉਹੀ ਬੰਦੇ ਲੱਗੇ ਨੇ ਅਸੀਂ ਤੁਹਾਡੇ ਕੋਲ ਮੰਗ ਕਰਨਿਆ ਕੀ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਦੀ ਇਹਦੇ ਤੇ ਚਾਹੇ ਕ੍ਰਪਸ਼ਨ ਆ ਚਾਹੇ ਮਾਈਨਿੰਗ ਦੀ ਗੱਲ ਕਰ ਲਾਈ ਚਾਹੇ ਨਸ਼ੇ ਨੇ ਇਹ ਹੈ ਜ਼ਹਿਰ ਇਹ ਹੈ ਕੋਹੜ ਇਹ ਹੈ ਕੈਂਸਰ ਇਹਨੂੰ ਸਾਰੇ ਨੂੰ ਮਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ ਬਾਜਵਾ ਸਾਹਿਬ ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲੋ ਚਾਹੇ ਕਰਪਸ਼ਨ ਦੀ ਗੱਲ ਤੇ ਚਾਹੇ ਨਸ਼ੇ ਦੀ ਗੱਲ ਤੇ ਹਾਊਸ ਦੀ ਕਮੇਟੀ ਬਣਾ ਲੋ ਜੁਡੀਸ਼ੀਅਲ ਕਮੇਟੀ ਬਣਾ ਲੋ ਜੋ ਮਰਜੀ ਕਮੇਟੀਆਂ ਬਣਾ ਲੋ ਸਾਨੂੰ ਸਾਰੀਆਂ ਮਨਜ਼ੂਰ ਨੇ ਜਿੱਥੇ ਜਿੱਥੇ ਵੀ ਕੋਈ ਇਲੀਗਲ ਕੰਮ ਭਾਵੇਂ ਤੁਹਾਡੇ ਆਪਣੀਆਂ ਇਹਦੇ ਵਿੱਚ ਰਿਵਿਊ ਤੇ ਵਿੱਚ ਚੱਲ ਰਿਹਾ ਹੈ ਜਾਂ ਮਾਈਨਿੰਗ ਚੱਲ ਰਿਹਾ ਹੈ ਜਾਂ ਕਿਤੇ ਵੀ ਚੱਲ ਰਿਹਾ ਉਹ ਹਾਊਸ ਕਮੇਟੀ ਬਣੀ ਹੋਏਗੀ ਕਿਸੇ ਨੂੰ ਕੋਈ ਡਰਕ ਆਫ ਕਿਸੇ ਅਫਸਰ ਨੂੰ ਆਏਗਾ ਵੱਡੇ ਪਪਾਨੇ ਤੇ ਪੁਲਿਸ ਅਫਸਰਸ ਇਨਵੋਲਡ ਨੇ ਦੀ ਮਾਈਨਿੰਗ ਵਿੱਚ ਵੀ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ ਪਰ ਤੁਸੀਂ ਗੱਲ ਪੁੱਠੀ ਛੇੜ ਲਈ ਹੁਣ ਇਹਦੇ ਨਾਲ ਨਾਲ ਜੀ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ ਈੜੀ ਦੇ ਜਿਹੜੇ ਡਾਇਰੈਕਟਰ ਸੀਗੇ ਨਰਿੰਜਨ ਸਿੰਘ ਉਹਦੇ ਵਿੱਚ ਉਹ ਇਹ ਕਹਿੰਦੇ ਨੇ ਵੀ ਮੈਂ ਨਿਰਮਲ ਸਿਧਾਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਰਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ 10 ਐਮਐਲਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ ਪਰ ਮੈਨੂੰ ਤੇ ਕਾਰਵਾਈ ਨਾ ਕਰ ਦਿੱਤੀ ਗਈ ਹੈਗੀ ਮੈਂ ਕਹਿੰਦਾ ਮੈਂ ਕਹਿੰਦਾ ਬਣਾਓ ਸਾਰੀਆਂ ਕਮੇਟੀਆਂ ਬਣਾਓ ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਾਰਾਸੀਂ ਸਾਡੇ ਤੋਂ ਕੰਮ ਕਰਦਿਆਂ ਕੋਈ ਗਲਤੀ ਹੋ ਸਕਦੀ ਹੈ ਕਮੀ ਹੋ ਸਕਦੀ ਹੈ ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਮੇ ਤਾਂ ਖੜਾ ਲਿਓ ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ ਭਾਵੇਂ ਹੁੰਨ ਵਾਲੀਆਂ ਕਰਾ ਲਓ ਸੋ ਦੈਟ ਕੋਈ ਡਰ ਖੋਫ ਤੇ ਰਹੇ ਸਵਾਲ ਇਹ ਹੈ ਵੀ ਇਹ ਇਹਦੇ ਆਲਰੇਡੀ ਇਹਦੀ ਵਿਜੀਲੈਂਸ ਇਨਕੁਆਇਰੀ ਹੈ ਜਿਹੜੀ ਉਹ ਚੱਲ ਰਹੀ ਹੈ ਜੋ ਵਿਜੀਲੈਂਸ ਆਫ ਦੀ ਰਿਪੋਰਟ ਫਾਈਨਲ ਕਰ ਦੂ ਫਾਈਨਡਿੰਗਸ ਦੇ ਦੂ ਉਤੇ ਤਸੱਲੀ ਹੈ ਪਲੀਜ਼ ਬਹੁਤ ਵੱਡੇ ਪੈਮਾਨੇ ਤੇ ਸਿਰ ਵਿਜੀਲੈਂਸ ਵਾਲਿਆਂ ਨੇ ਵੀ ਲੁੱਟ ਇੰਨਾ ਸਾਲਾਂ ਵਿੱਚ ਕੀਤੀ ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ ਉਹ ਤਾਂ ਬਿਜ਼ਨਸ ਦੇ ਚੰਗਾ ਕੰਮ ਕਰਤਾ ਜੀ

ਮੇਰੀ ਹੱਥ ਬੰਨ ਕੇ ਬੇਨਤੀ ਇਹ ਹੈ ਜਦੋਂ ਪਬਲਿਕ ਲਾਈਫ ਦੇ ਵਿੱਚ ਆਵਾਜਾ ਸਾਹਿਬ ਆਪਾਂ ਉਂਗਲਾਂ ਲੋਕ ਉਠਾਉਣਗੇ ਲੋਕ ਘੱਟ ਉਠਾਉਣਗੇ ਆਪਾਂ ਇੱਕ ਦੂਜੇ ਤੇ ਵੱੱਡ ਉਠਾਉਣਿਆ ਤੇ ਆਪਣਾ ਸਾਰੇ ਦਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ ਪੈਰ ਨਹੀਂ ਹੁੰਦਾ ਆਪਾਂ ਬਿਨਾਂ ਗੱਲ ਤੋਂ ਤੌਹਨਤਵਾਜੀਆਂ ਸ਼ੁਰੂ ਕਰ ਦਿੰਦੇ ਆ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਜਦੋਂ ਤੱਕ ਆਪ ਦੀ ਥੋੜੀ ਤਸੱਲੀ ਨਾ ਹੋਵੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਕਲੀਕ ਹੈ ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕੰਮ ਤੋਂ ਰੋਕਣ ਦੀ ਵੀ ਜ਼ਿੰਮੇਵਾਰੀ ਮੇਰੀ ਹੈ ਲੋਟਾਂ ਕਸੂਟਾਂ ਨਿਚਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ ਹੁੰਨੀਆਂ ਰਹੀਆਂ ਨੇ ਹੁੰਦੀਆਂ ਰਹਿਣਗੀਆਂ ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇਧਰੋਂ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ ਭਰ ਬਾਲਟੀ ਇੱਕ ਦੂਜੇ ਤੇ ਸੜਦੇ ਆ ਨਾ ਕ੍ਰੈਡੀਬਿਲਟੀ ਪੋਲੀਟੀਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ ਕਿਰਪਾ ਕਰਕੇ ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ ਜਿੱਥੇ ਗਲਤਾਂ ਜਿੱਥੇ ਗਲਤਾਂ ਉੱਥੇ ਸਾਨੂੰ ਖੜਾ ਕੇ ਪੁੱਛੋ ਬਾਹ ਫੜ ਕੇ ਫੜ ਕੇ ਪੁੱਛੋ ਅਸੀਂ ਤੁਹਾਨੂੰ ਜਵਾਬ ਦੇਵਾਂਗੇ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਇੰਜੀਨੀਅਰ ਐਸੋਸੀਏਸ਼ਨ ਨੇ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ ਮੈਂ ਅੱਜ ਤੱਕ ਨਾਕ ਦੇ ਗਲਤ ਗੱਲ ਨਾ ਕਦੇ ਝੂਠੀ ਗੱਲ ਨਾ ਕਦੇ ਕੀਤੀ ਤੇ ਨਾ ਕਰਨੀ ਹੈ ਜਦੋਂ ਇਹ ਗੱਲ ਆਈ ਸੀਗੀ ਜਦੋਂ ਇਹ ਐਫ ਆਈ ਆਰ ਹੋਈ ਸੀਗੀ ਮੇਰੇ ਕੋਲੇ ਔਰ ਮੈਂ ਹਰ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਹ ਵੀ ਦੱਸਦਾ ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ ਮੇਰੇ ਕੋਲ ਹਰਪਾਜਾ ਨੀਟਿਓ ਜੀ ਆਏ ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਹੈ ਨਾ ਇਹਨਾਂ ਦਾ ਨਾਮ ਹੈ ਨਾ ਕਿਸੇ ਪਾਰਟੀ ਦਾ ਨਾਮ ਇਹ ਸਾਡੀ ਪਾਰਟੀ ਦਾ ਨਾਮ ਹੈ ਥੋਡੀ ਪਾਰਟੀ ਸਿਰ ਪਾਰਟੀ ਫੰਡ ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ ਐਫ ਆਈ ਆਰ ਦਰਜ ਹੋ ਗਈ ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਆ ਉਹ ਕਹਿੰਦੇ ਜੀ ਹਾਂ ਐਫ ਆਈ ਆਰ ਦਰਜ ਹੋਈ ਐ ਠੀਕ ਐ ਔਰ ਉਹਨਾਂ ਦੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਜੀ ਇਹ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ ਮੇਰੇ ਕੁਲੀਗ ਵੀ ਨੇ ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੀ ਵੀ ਪਤਾ ਲੱਗੂਗੀ ਮੈਂ ਉਹ ਵੀ ਠੋਕੇ ਕਹੂੰਗਾ ਮੇਰੇ ਕੋਲੇ ਔਰ ਕਲੀਗ ਵੀ ਨੇ ਪਾਰਟੀ ਪ੍ਰਧਾਨ ਵੀ ਸਭ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਆ ਇਹ ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ ਕਿਸੇ ਸ਼ੈੱਲਰ ਤੋਂ ਕਰੋੜ ਰੁਪਏ ਲੈ ਲਿਆ ਮੈਂ ਬੜੀ ਮੈਨੂੰ ਹੈਰਾਨੀ ਹੋਈ ਮੈਂ ਇਹਨਾਂ ਨੂੰ ਪੁੱਛਿਆ ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਮਿਲਾ ਦਿੰਦਾ ਮੇਰੇ ਕੋਲ ਤਿੰਨ ਦਿਨ ਬਾਅਦ ਵੀਕਰ ਉਹ ਬੰਦਾ ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ ਉਹ ਬੰਦਾ ਕਹਿੰਦਾ ਜੀ ਕਿ ਮੇਰਾ 15-18 ਸਾਲਾਂ ਦਾ ਮੈਂ ਸਾਰੇ ਸਰਕਾਰਾਂ 'ਚ ਧੱਕੇ ਖਾ ਲੇ ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ ਸਰਪਚਨ ਇਟੀਓ ਨੇ ਜਿਨ੍ਹਾਂ ਦੇ ਉੱਪਰ ਇਹ ਅੱਜ ਉਂਗਲ ਉਠ ਰਹੀ ਹੈ ਮੰਤਰੀ ਜੀ ਨੇ ਮੇਰਾ ਕੰਮ ਜਿਹੜਾ 15-18 ਸਾਲਾਂ ਦਾ ਫਸਿਆ ਪਿਆ ਸੀਗਾ ਉਹ ਕਰਾ ਕੇ ਦਿੱਤਾ ਜਦੋਂ ਕਹਿੰਦੇ 2 ਮਹੀਨੇ ਬਾਅਦ ਮੇਰਾ ਕੰਮ ਹੋ ਗਿਆ ਮੈਂ ਧੰਨਵਾਦ ਕਰ ਲਈ ਮੰਤਰੀਆਂ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾ ਦਾ ਕਿਉਂਕਿ ਸ਼ੈਲਰ ਸੀ ਉਹਦਾ ਇੱਕ ਚੌਲਾ ਦਾ ਗੱਟਾ ਲੈ ਕੇ ਗਿਆ ਹਰਪਜ ਨੀਟਿਓ ਕੋਲੇ ਤੇ ਕਹਿੰਦੇ ਇਹਨਾਂ ਨੇ ਚੌਲਾ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ ਇਹ ਕਹਿੰਦੇ ਇਹ ਤੂੰ ਲੈ ਜਾ ਭਾਈ ਉੱਥੇ ਕਿਸੇ ਗਰੀਬਾਂ ਨੂੰ ਵਰਣੀ ਮੈਨੂੰ ਮੈਂ ਨਹੀਂ ਰੱਖਣਾ ਹੈਗਾ ਉਹ ਤੋਂ 2 ਮਹੀਨੇ ਬਾਅਦ ਉਹ ਤੋਂ 2 ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗਿਆ আর ਭਾਜੀ ਨੀਡੀ ਨੂੰ ਪਤਾ ਲੱਗ ਗਿਆ ਕਿ ਕੋਈ ਬਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੌਨ ਸੀਗਾ ਤੇ ਉਹ ਇੱਕ ਬੰਦੇ ਨੂੰ ਮਲਾਇਆ ਮਿਸਟਰ ਕਾਲੋ ਨਸ਼ਾਦ ਤੇ ਉਹ ਕਾਲੋ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ 7 ਲੱਖ ਰੁਪਏ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ 10-20 ਦਿਨੋ ਮਹੀਨਾ ਬੰਦਾ 10-20 ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ ਉਹ ਤੋਂ ਮਗਰੋਂ ਹਰ ਭਾਜੇ ਨੇ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਦੇ ਜਿਹਨੇ ਪੈਸੇ ਲਏ ਨੇ ਵਿੱਚੋਂ ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜਦੇ ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ ਕਹਿੰਦਾ ਕਹਿੰਦਾ अरोड़ा ਸਾਹਿਬ ਮੈਨੂੰ ਉਹ ਬੰਦਾ ਕਹਿ ਰਿਹਾ ਜੇ ਕਹਿੰਦੇ ਸ਼ੈਲਰ ਵਾਲਾ ਤਾਂ ਸਾਨੂੰ ਨਾਮ ਵੀ ਦੱਸ ਦੇਣਾ ਪਰ ਹੀ ਰਾਈਸ ਮੈ ਲੈਗਾ ਅੰਮ੍ਰਿਤਸਰ ਜਾ ਕੇ ਪਤਾ ਕਰ ਲਿਓ ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ ਮੈਂ ਕਹਿੰਦਾ ਰੋੜਾ ਸਾਹਿਬ ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ ਸੁਥਰਾ ਇਮਾਨਦਾਰ ਪੋਲਿਟਿਸ਼ੀਅਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਭਜਨੀਟਿਓ ਦਾ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਮੇਰੇ ਹੱਥ ਮੰਨ ਕੇ ਬੇਨਤੀ ਇਹ ਹੈ ਜਦੋਂ ਪਬਲਿਕ ਲਾਈਫ ਦੇ ਵਿੱਚ ਆ ਬਾਜਵਾ ਸਾਹਿਬ ਆਪਾਂ ਉਂਗਲਾ ਲੋਕ ਉਠਾਉਣਗੇ ਲੋਕ ਘੱਟ ਉਠਾਉਣਗੇ ਆਪਾਂ ਇੱਕ ਦੂਜੇ ਤੇ ਵੱੱਡ ਉਠਾਉਣੇ ਤੇ ਆਪਣਾ ਸਾਰਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਰ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ ਪੈਰ ਨਹੀਂ ਹੁੰਦਾ ਆਪਾਂ ਬਿਨਾਂ ਗੱਲ ਤੋਂ ਤੌਹਨ ਤਵਾਜੀਆਂ ਸ਼ੁਰੂ ਕਰ ਦਿੰਦੇ ਆ ਸੋ ਮੇਰੇ ਹੱਥ ਬੰਨ ਕੇ ਬੇਨਤੀ ਆ ਜਦੋਂ ਤੱਕ ਆਪ ਦੀ ਥੋੜੀ ਤਸੱਲੀ ਨਾ ਹੋਵੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਤਕਲੀਕ ਹੈ ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕਰਨ ਤੋਂ ਰੋਕਣ ਦੀ ਜ਼ਿੰਮੇਵਾਰੀ ਮੇਰੀ ਹੈ ਪਰ ਇਹ ਜੀਆਂ ਬੇਤੁਕੀਆਂ ਬੇਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ ਆਪਣਾ ਹੀ ਫਿਰਕਾ ਜਿਹੜਾ ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ ਉਹ ਬਦਨਾਮ ਹੋਊਗਾ ਹੁਣ ਦੂਜੀ ਗੱਲ ਆ ਚਾਹੇ ਕਰਪਸ਼ਨ ਚਾਹੇ ਮਾਈਨਿੰਗ ਦੀ ਗੱਲ ਕਰ ਲਈ ਚਾਹੇ ਨਸ਼ੇ ਨੇ ਇਹ ਹੈ ਜ਼ਹਿਰ ਇਹ ਹੈ ਕੋਹੜ ਇਹ ਹੈ ਕੈਂਸਰ ਇਹਨੂੰ ਸਾਰੇ ਨੂੰ ਮਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ ਬਾਜਵਾ ਸਾਹਿਬ ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲੋ ਚਾਹੇ ਕਰਪਸ਼ਨ ਦੀ ਗੱਲ ਤੇ ਚਾਹੇ ਨਸ਼ੇ ਦੀ ਗੱਲ ਤੇ ਹਾਊਸ ਦੀ ਕਮੇਟੀ ਬਣਾ ਲੋ ਜੁਡੀਸ਼ੀਅਲ ਕਮੇਟੀ ਬਣਾ ਲੋ ਜੋ ਮਰਜ਼ੀ ਕਮੇਟੀਆਂ ਬਣਾ ਲੋ ਸਾਨੂੰ ਸਾਰੀਆਂ ਮਨਜ਼ੂਰ ਨੇ ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ ਪਰ ਤੁਸੀਂ ਗੱਲ ਪੁੱਠੀ ਛੇੜ ਲਈ ਹੁਣ ਇਹਦੇ ਨਾਲ ਨਾਲ ਜੀ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਰਿੰਜਨ ਸਿੰਘ ਉਹਨਾਂ ਹੁਣ ਰਿਟਾਇਰ ਹੋ ਗਏ ਉਹ ਉਹ ਕਹਿੰਦੇ ਮਾਈ ਸੀਨੀਅਰਸ ਟ੍ਰਾਈ ਟੂ ਸੇਵ ਬਿਗ ਫਿਸ਼ ਰਟਾਇਰਡ ਈਡੀ ਅਫੀਸ਼ਰ ਰਾਈਟਸ ਟੂ ਐਫ ਐਮ ਉਹਦੇ ਵਿੱਚ ਉਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਦਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ 10 ਐਮਐਲਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਉਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ ਪਰ ਮੈਨੂੰ ਉਹਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ ਮੈਂ ਕਹਿੰਦਾ ਮੈਂ ਕਹਿੰਦਾ ਬਣਾਓ ਸਾਰੀਆਂ ਕਮੇਟੀਆਂ ਬਣਾਓ ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਾਰਾਸੀਂ ਸਾਡੇ ਤੋਂ ਕੰਮ ਕਰਦੇ ਆ ਕੋਈ ਗਲਤੀ ਹੋ ਸਕਦੀ ਹੈ ਕਮੀ ਹੋ ਸਕਦੀ ਹੈ ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਤਾਂ ਖੜਾ ਲਿਓ ਮੇਰੀ ਹੱਥ ਬਨ ਕੇ ਬੇਨਤੀ ਹੈ ਜੀ ਕਿ ਲੋਟਾਂ ਕਿ ਸੂਟਾਂ ਨਿਜਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ ਹੁੰਨੀਆਂ ਰਹੀਆਂ ਨੇ ਹੁੰਦੀਆਂ ਰਹਿਣਗੀਆਂ ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇਧਰੋਂ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਪਰ ਪਰ ਬਾਲਟੀ ਇੱਕ ਦੂਜੇ ਤੇ ਸੜਦੇ ਆ ਨਾ ਕ੍ਰੈਡੀਬਿਲਟੀ ਪੋਲਿਟਿਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ ਕਿਰਪਾ ਕਰਕੇ ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ ਜਿੱਥੇ ਗਲਤਾਂ ਜਿੱਥੇ ਗਲਤਾਂ ਉੱਥੇ ਸਾਨੂੰ ਖੜਾ ਕੇ ਪੁੱਛੋ ਬਾਹ ਫੜ ਕੇ ਫੜ ਕੇ ਪੁੱਛੋ ਅਸੀਂ ਤੁਹਾਨੂੰ ਜਵਾਬ ਦਵਾਂਗੇ ਧੰਨਵਾਦ ਜੀ ਥੈਂਕ ਯੂ ਇਹ ਤਰਨ ਤਰਨ ਵਾਲੀ ਕਾਰਵਾਈ ਤਾਂ ਹੋਈ ਸੀ ਪਰ ਉਹ ਸਾਡੇ ਤੇ ਹੋਈ ਸੀ ਜਿਨ੍ਹਾਂ ਨੇ ਕਿਹਾ ਸੀ ਇਨਸਾਫ ਦਿਓ ਹਜੇ ਤੱਕ ਤਰੀਕਾ ਭੁਗਤੇ ਫਿਰਦੇ ਆ ਬਾਜਵਾ ਜੀ ਮੇਰਾ ਖਿਆਲ ਆ ਗੱਲ ਹੋ ਗਈ ਆਪਾਂ ਅੱਗੇ ਤੋਰ ਲਈਏ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਇੱਕ ਮਿੰਟ ਹੁਣ ਗੱਲ ਪ੍ਰਧਾਨ ਜੀ ਨੇ ਕਰ ਲਈ ਹੈ 2 ਮਿੰਟ ਜੀ ਸਰ ਮੇਰੀ ਮੇਰੀ ਬੇਨਤੀ ਹੈ ਮੈਂ ਐਪਰੀਸ਼ੀਏਟ ਕਰਨਾ ਆਪਣੇ ਛੋਟੇ ਭਾਈ ਨੂੰ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਹੈ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਅਸ਼ੋਰੈਂਸ ਇੱਕ ਮਿੰਟ ਇੱਕ ਮਿੰਟ ਕਿ ਅਸ਼ੋਰ ਇੱਕ ਬੈਠੋ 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 ਸਪੀਕਰ ਸਾਹਿਬ ਬੈਠੋ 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 ਮਾਣੂ ਮੈਂ ਮੈਂ ਸਾਹਿਬ ਬੈਠ ਜੀ ਐ ਗੱਲ ਇਨੀ ਬੇਨਤੀ ਕਰਨਾ ਕਿ ਜੇ ਮਨਿਸਟਰ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ ਜਿਸਾ ਮੰਤਰੀ ਕਹਿੰਦੇ ਤੁਸੀਂ ਫਿਰ ਇਹ ਜਿਹੜੇ ਅਫਸਰਾਂ ਨੇ ਚਿੱਠੀ ਲਿਖੀ ਹੈ ਕਿ ਉਹਨਾਂ ਤੇ ਕਾਰਵਾਈ ਕਰਾਓ ਦੂਸਰੀ ਗੱਲ ਵੀ ਵਿਲ ਆਲਸੋ ਸੀ ਹਾ ਹਾਊਸ ਕਮੇਟੀ ਬਣਾਓ ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ ਭਾਵੇਂ ਹੁਣ ਵਾਲੀਆਂ ਕਰਾ ਲਓ ਸੋ ਦੈਟ ਕੋ ਡਰ ਖਾਫ ਤੇ ਰਹੇ ਪਲੀਜ਼ ਬਹੁਤ ਵੱਡੇ ਪੈਮਾਨੇ ਤੇ ਸਰ ਵਿਜੀਲੈਂਸ ਵਾਲਿਆਂ ਨੇ ਵੀ ਲੁੱਟ ਇੰਨਾ ਸਾਲਾਂ ਵਿੱਚ ਕੀਤੀ ਮੈਂ ਇਹਨਾਂ ਨਾਲ ਬਿਲਕੁਲ ਐਗਰੀ ਕਰਨਾ ਆਓ ਹਾਊਸ ਕਮੇਟੀ ਬਣਾਓ ਜਿੱਥੇ ਜਿੱਥੇ ਵੀ ਕੋਈ ਇਲੀਗਲ ਕੰਮ ਭਾਵੇਂ ਤੁਹਾਡੇ ਆਪਣੀਆਂ ਇਹਦੇ ਵਿੱਚ ਰੈਵਿਊ ਤੇ ਵਿੱਚ ਚੱਲ ਰਿਹਾ ਹੈ ਜਾਂ ਮਾਈਨਿੰਗ ਚੱਲ ਰਿਹਾ ਹੈ ਜਾਂ ਕਿਤੇ ਵੀ ਚੱਲ ਰਿਹਾ ਉਹ ਹਾਊਸ ਕਮੇਟੀ ਬਣੀ ਹੋਏਗੀ ਕਿਸੇ ਨੂੰ ਕੋਈ ਡਰ ਕੌਫ ਕਿਸੇ ਅਫਸਰ ਨੂੰ ਆਏਗਾ ਵੱਡੇ ਪਪਾਨੇ ਤੇ ਪੁਲਿਸ ਅਫਸਰਸ ਇਨਵੋਲਡ ਨੇ ਦੀ ਬਾਈਨਿੰਗ ਵਿੱਚ ਵੀ ਦੋ ਨੰਬਰ ਦਾ ਜਨਾ ਹੈ ਤੇ ਕੋਈ ਗੈਂਗਸਟਰ ਦਾ ਕੰਮ ਹੋ ਰਿਹਾ ਜਨਾ ਲੋਕਾਂ ਦੀ ਫਰੋਤੀਆਂ ਆ ਰਹੀ ਸਰ ਆ ਗਈ ਗੱਲ ਦੇਖੋ ਮੈਂ ਮੈਂ ਬੇਨਤੀ ਕਰਦਾ ਹਾਂ ਫਾਰਮਲ ਕਮੇਟੀ ਨਾਲ ਬਿਲਕੁਲ ਐਗਰੀ ਮੈਂ ਮੈਂ ਬਿਲਕੁਲ ਤੁਸੀਂ ਤੁਸੀਂ ਬੈਠੋ ਠੀਕ ਹੈ ਠੀਕ ਹੈ ਠੀਕ ਹੈ ਅ ਜੀ ਮੰਤਰੀ ਜੀ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਬਾਜਵਾ ਸਾਹਿਬ ਜਿਹੜੀ ਕਮੇਟੀ ਜਹੇਜੀ ਕਮੇਟੀ ਜਨਰਲ ਤੱਕ ਨਹੀਂ ਤਸੱਲੀ ਹੁੰਦੀ ਨਹੀਂ ਸਾਰੀਆਂ ਕਮੇਟੀਆਂ ਬਣਾ ਦੋ ਮੈਨੂੰ ਕੋਈ ਤਰਾਜ਼ ਨਹੀਂ ਥੈਂਕ ਯੂ ਪਰ ਸਵਾਲ ਇੱਕ ਮਿੰਟ ਸੁਣ ਲਓ ਸਵਾਲ ਇਹ ਹੈ ਵੀ ਇਹ ਇਹਦੇ ਆਲਰੇਡੀ ਇਹਦੀ ਵਿਜੀਲੈਂਸ ਇਨਕੁਆਰੀ ਹੈ ਜਿਹੜੀ ਚੱਲ ਰਹੀ ਹੈ ਜੋ ਵਿਜੀਲੈਂਸ ਆਫ ਦੀ ਰਿਪੋਰਟ ਫਾਈਨਲ ਕਰ ਦੋ ਫਾਈਨਡਿੰਗਸ ਦੇ ਦੋ ਉਤੇ ਤਸੱਲੀ ਹੈ ਨੇ ਇੱਕ ਵੜੇ ਕੋਣੀ ਕੋਣੀ ਅੱਛਾ ਇੱਕ ਮਿੰਟ ਜੇ ਇੱਕ ਮਿੰਟ ਹੌਸਲਾ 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 ਮੈਂ ਤੁਹਾਡੇ ਮੂੰਹ ਇੱਕ ਮਿੰਟ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਬਹਿ ਜਾਓ ਇੱਕ ਮਿੰਟ ਮੈਂ ਤੁਹਾਡੇ ਮੂੰਹ ਆਈ ਸੋਡਾ ਚਾਹੁੰਦਾ ਸੀਗਾ ਹੁਣ ਵਿਜੀਲੈਂਸ ਸਰਕਾਰ ਦੇ ਅੰਡਰ ਹੋ ਗਈ ਤੇ ਇਸੇ ਵਿਜੀਲੈਂਸ ਨੇ ਤੇ ਪਰਚਾ ਦਰਜ ਕੀਤਾ ਜਿਸ ਪਾਰਟੀ ਇੱਕ ਮਿੰਟ ਹੋਰ ਇੱਕ ਮਿੰਟ ਇੱਕ ਮਿੰਟ ਜਦੋਂ ਆ ਆ ਚੰਗਾ ਆ ਇੱਕ ਮਿੰਟ ਖੜ੍ਹ ਜਾਓ ਕੋਣ ਬਹਿ ਜਾਓ ਇੱਕ ਨੂੰ ਬਹਿਦਾ ਜਾਓ ਬਹਿਦਾ ਜਾਓ ਚਲੋ ਜਦੋਂ ਵਿਜੀਲੈਂਸ ਚਲੋ ਲੈਟ ਲੈਟ ਇਟ ਕੰਪਲੀਟ ਆਜੋ ਸਾਹਿਬ ਬੈਠੋ ਸਪੀਕਰ ਨੂੰ ਲੈਟ ਮੀ ਸਪੀਕ ਜਦੋਂ ਸਪੀਕਰ ਜਦੋਂ ਇੱਕ ਮਿੰਟ ਜੀ ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ ਉਹ ਤਾਂ ਵਿਜੀਲੈਂਸ ਨੇ ਚੰਗਾ ਕੰਮ ਕਰਤਾ ਜੀ ਪਰ ਜੋ ਵਿਜੀਲੈਂਸ ਫਾਈਂਡਿੰਗ ਕਰਕੇ ਰਿਪੋਰਟ ਦੇ ਦੂਗੀ ਉਹ ਵਿਜੀਲੈਂਸ ਠੀਕ ਨਹੀਂ ਹੈਗੀ ਜੋ ਸਰਕਾਰ ਦੇ ਅੰਦਰ ਹੋਗੀ ਯਾਰ ਕੀ ਗੱਲਾਂ ਕਰੀ ਜਾਂਦੇ ਆ ਬਾਜਬਾ ਸਾਹਿਬ ਮੈਂ ਕਿਹ ਲੈ ਬਣਾਓ ਚਲੋ ਠੀਕ ਹੈ ਅੱਗੇ ਤੋਂ ਪਹਿਲਾਂ ਮੈਂ ਕਮੇਟੀ ਦੀ ਗੱਲ ਦੱਸਦਾ ਜੀ ਕੈਨ ਨਾਟ ਯੂ ਕੈਨ ਨਾਟ ਬੀ ਕੁਐਸਚਨਡ ਠੀਕ ਹੈ ਠੀਕ ਹੈ ਲੈਟ ਲੈਟ ਇੰਟੈਗ੍ਰਿਟੀ ਆਫ ਵਿਜੀਲੈਂਸ ਲੈਟ ਅਸ ਮੂਵ ਆਨ ਲੈਟ ਅਸ ਮੂਵ ਆਨ ਪਲੀਜ਼ ਪਲੀਜ਼